ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਵੀਰ ਜੀ ਸਾਰਿਆਂ ਦਾ ਜੀ। ਅੱਜ ਆਪਾਂ ਤੁਹਾਨੂੰ ਟ੍ਰੇਲਰ ਦਿਖਾਵਾਂਗੇ ਜੀ 18 ਬਾਈ 8 ਫੁੱਟ। ਆਪ ਪਹਿਲਾਂ ਚਾਰੋਂ ਸਾਈਡ ਤੋਂ ਟ੍ਰੇਲਰ ਦੀ ਲੁੱਕ ਚੈੱਕ ਕਰੋ ਵੀਰ ਜੀ ਚੰਗੀ ਤਰ੍ਹਾਂ, ਫਿਰ ਆਪਾਂ ਤੁਹਾਨੂੰ ਇਹਦਾ ਰਿਵਿਊ ਕਰਾਵਾਂਗੇ ਜੀ ਕਿਆ ਕਿਆ ਮਾਲ ਇਹਨੂੰ ਲਾਇਆ ਹੈ। ਸਾਰਾ ਮਾਲ ਇਹਨੂੰ ਹਾਈ ਕੁਆਲਿਟੀ ਦਾ ਲੱਗਿਆ ਵੀਰ ਜੀ। ਐਸਪਾ ਦਾ ਪੇਂਟ ਹੈ ਜੀ, ਭੱਡਾ ਫਾਰਮ ਬਾਈਆਂ ਦਾ ਗੋਤ ਲਿਖਿਆ ਹੈ ਜੀ ਪਿੱਛੇ, ਦੇਖ ਸਕਦੇ ਹੋ। ਡਬਲ ਜੈਕ ਦੇ ਵਿੱਚ ਹੈ ਜੀ, ਡਬਲ ਟਾਇਰ, ਨਵੇਂ ਟਾਇਰਾਂ ਦੇ ਵਿੱਚ ਰੈਡੀ ਹੋਇਆ ਵੀਰ ਜੀ, ਦੇਖ ਸਕਦੇ ਹੋ। ਨੀਚੇ ਪਿੱਛੇ ਰੀਲਾਂ ਵੀ ਲੱਗੀਆਂ ਨੇ ਰੱਸਾ ਕੀ ਟਾਈਟ ਕਰਨ ਵਾਲੀਆਂ ਜੀ, ਦੇਖ ਸਕਦੇ ਹੋ। ਬਹੁਤ ਸੋਹਣੀ ਲੁੱਕ ਦੇ ਵਿੱਚ ਰੈਡੀ ਹੋਇਆ ਵੀਰ ਜੀ। ਲਾਈਟਾਂ, ਵੇਲਚੇ, ਮੋਡੀਫਾਈ ਦੀ ਸਾਰੀ ਅਸੈਸਰੀ ਆਪਾਂ ਨੇ ਇਹਨੂੰ ਲਾਈ ਹੈ ਜੀ। ਤੇ ਇਹ ਟਰੈਕਟਰ ਵਾਸਤੇ ਤਿਆਰ ਹੋਇਆ ਵੀਰ ਜੀ, ਅੰਮ੍ਰਿਤਸਰ ਟਰਾਲਾ ਜਾਣਾ ਹੈ ਜੀ ਅਰਜਨ ਵੈਲੀ ਵਾਸਤੇ। ਇਹੀ ਖਿੱਚ ਸਕਦਾ ਐਡੇ ਐਡੇ ਟਰਾਲੇ ਜੀ, ਦੇਖ ਸਕਦੇ ਹੋ। 18 ਬਾਈ 8 ਫੁੱਟ। ਇਹਦਾ ਪਹਿਲਾਂ ਵਜਨ ਰੇਟ ਦੱਸ ਦਈਏ ਵੀਰ ਜੀ ਆਪਾਂ। ਇਹਦਾ ਵੀਰ ਜੀ ਵਜਨ ਹੈ ਜਿਹੜਾ ਉਹ ਹੈ ਜੀ ਇਹਦਾ 40 ਕੁਇੰਟਲ, 3,60,000 ਰੁਪਏ ਦੇ ਵਿੱਚ ਵੀਰ ਜੀ ਰੈਡੀ ਹੋਇਆ ਹੈ ਜੀ। ਫਿਨਿਸ਼ਿੰਗ ਚੈੱਕ ਕਰਾਵਾਂਗੇ ਤੁਹਾਨੂੰ। ਤੇ ਇਹਦੀ ਬਾਡੀ ਹੈ ਜਿਹੜੀ ਉਹ 2.25 ਫੁੱਟ ਹੈ ਜੀ, ਬਿੱਡ ਇਹਨੂੰ 3 ਫੁੱਟ ਦਾ ਲਗਾਇਆ, ਮੰਜਾ ਲੱਗਿਆ ਸਾਈਡ ਤੇ, ਉੱਪਰ ਤਰਪਾਲ ਪਾਈਪ ਲੱਗਿਆ ਜੀ। ਹੁਣ ਆਪਾਂ ਇਹਦਾ ਰਿਵਿਊ ਕਰਾਉਂਦੇ ਆ ਵੀਰ ਜੀ। ਟ੍ਰੇਲਰ ਤਾਂ ਆਪਣੇ ਕੋਲ ਸਾਰੇ ਸਾਈਜ਼ ਖੜੇ ਆ ਜੀ, ਦੇਖ ਸਕਦੇ ਹੋ। ਟਰਾਲੇ ਆਪਣੇ ਕੋਲ ਸਾਰੇ ਸਾਈਜ਼ ਖੜੇ ਆ ਵੀਰ ਜੀ, ਦੇਖ ਸਕਦੇ ਹੋ। 11 ਫੁੱਟ ਤੋਂ ਲੈ ਕੇ 20-22 ਫੁੱਟ ਤੱਕ ਟ੍ਰੇਲਰ ਆਪਣੇ ਕੋਲ ਖੜੇ ਆ ਵੀਰ ਜੀ। ਜਾਣ ਵੀ ਲੱਗ ਰਹੇ ਆ ਟਰਾਲੇ, ਦੇਖ ਸਕਦੇ ਹੋ। ਅੰਬਾਲਾ ਸ਼ਹਿਰ ਵਰਕਸ਼ਾਪ ਹੈ ਜੀ, ਭੇਵੇ ਰੋਡ ਤੇ MOHAN EnTerPRISES TraLi Agriculture। ਦੇਖ ਸਕਦੇ ਹੋ ਕਸਟਮਰ ਵੀ ਆਪਣੇ ਕੋਲ ਬੈਠੇ ਆ ਵੀਰ ਜੀ। ਸਾਰੇ ਸਾਈਜ਼ ਟਰਾਲੇ ਖੜੇ ਆ ਵੀਰ ਜੀ। ਹੁਣ ਆਪਾਂ ਇਹ ਟਰਾਲੇ ਦਾ ਆਪਾਂ ਤੁਹਾਨੂੰ ਰਿਵਿਊ ਕਰਾਉਂਦੇ ਆ ਵੀਰ ਜੀ। ਆ ਦੇਖ ਸਕਦੇ ਹੋ ਜੀ, ਜਿਹੜੀ ਇਹਨੂੰ ਹੁੱਕ ਪੈ ਰਹੀ ਹੈ ਵੀਰ ਜੀ, ਇਹ ਪੂਰੀ 4.25 ਇੰਚੀ ਮੋਟੀ ਹੈ ਜੀ। ਤੇ ਸਟੈਂਡ ਫੁੱਲ ਹੈਵੀ ਹੈ, ਲੋਡ ਦੀ ਟਰਾਲੀ ਨੂੰ ਖੜਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤੇ ਮੱਛੀ ਗਾਟਾ ਵੀਰ ਜੀ ਫੁੱਲ ਲੰਬਾ ਕੀਤਾ ਹੋਇਆ, ਤੇ ਗਾਟਾ ਵੀ ਆਪਾਂ ਨੇ 10 ਇੰਚੀ ਲਾਇਆ ਹੋਇਆ। ਕਈ ਵੀਰ ਐਡੇ ਐਡੇ ਟਰਾਲਿਆਂ ਨੂੰ ਵੀ 8 ਇੰਚੀ ਲਾ ਦਿੰਦੇ ਆ, ਪਰ ਆਪਾਂ ਨੇ 10 ਲਾਇਆ ਹੋਇਆ ਮਜ਼ਬੂਤੀ ਕਰਕੇ।
ਤੇ ਲੰਬਾਈ ਗਾਟੇ ਦੀ ਫੁੱਲ ਕੀਤੀ ਹੋਈ ਹੈ। ਨਿਊ ਹੋਲੈਂਡ ਦੀ ਟਰੈਕਟਰ ਦੀ ਜਿਹੜੀ ਹੁੱਕ ਹੁੰਦੀ ਆ, ਉਹ ਅੰਦਰ ਨੂੰ ਹੁੰਦੀ ਆ। ਨਿਊ ਹੋਲੈਂਡ ਪਿੱਛੇ ਵੀ ਚੱਲੇਗਾ ਬਾਈ ਜੀ, ਸਾਰੇ ਟਰੈਕਟਰਾਂ ਪਿੱਛੇ ਵੀਰ ਜੀ ਇਹ ਟਰਾਲਾ ਚੱਲੇਗਾ। ਇਹ ਜੈਕ ਪਾਈਪ ਸਾਰਾ ਅੰਡਰਗਰਾਉਂਡ ਕੱਢਿਆ ਹੋਇਆ ਜੀ, ਡਬਲ ਜੈਕ ਦੇ ਵਿੱਚ ਟਰਾਲਾ ਹੈ। ਇਹ ਲਾਈਟਾਂ ਦੀ ਵਾਇਰਿੰਗ ਹੋ ਗਈ ਹੈ ਜੀ, ਟਰੈਕਟਰ ਨਾਲ ਕਨੈਕਸ਼ਨ ਹੋ ਜਾਏਗਾ, ਬ੍ਰੇਕਾਂ ਨਾਲ ਬ੍ਰੇਕ ਚੱਲਣਗੇ, ਇੰਡੀਕੇਟਰ ਨਾਲ ਇੰਡੀਕੇਟਰ, ਪਾਰਕਿੰਗ ਨਾਲ ਪਾਰਕਿੰਗ। ਇਹ ਇੱਥੇ ਆਪਾਂ ਜੈਕ ਪਾਈਪ ਨੂੰ ਜਿੰਦਾ ਲਾ ਸਕਦੇ ਹਾਂ ਜੀ, ਕਿ ਜਿੱਦਾਂ ਕੋਈ ਮੰਗ ਕੇ ਟਰਾਲਾ ਲੈ ਜੇ, ਕੋਈ ਹੋਰ ਨਾ ਜੈਕ ਚੱਕ ਸਕੇ। ਤੇ ਆਹ ਜੈਕ ਵਾਲੇ ਲੋਕ ਹੋ ਗਏ ਜੀ। ਰੋਡ ਤੇ ਜਾਂਦੀ ਟਰਾਲੀ ਜੈਕ ਵਾਲੀ ਉੱਪਰ ਨੀਚੇ ਨਾ ਹੋਵੇ, ਦੋਨੋਂ ਸਾਈਡਾਂ ਤੇ ਲੋਕ ਲੱਗੇ ਹੋਏ ਆ ਜੀ, ਦੇਖ ਸਕਦੇ ਹੋ। ਤੇ ਹੁਣ ਆ ਅੱਗੇ ਮਿੱਡੀ ਲੱਗੀ ਹੋਈ ਹੈ ਵੀਰ ਜੀ, ਮਿੱਡੀ ਦੇ ਉੱਪਰ ਪੈਪ ਵੀ ਲਾਇਆ ਹੋਇਆ ਹੈ ਟੋਰ ਵਾਸਤੇ। ਮਿੱਡੀ ਵੀਰ ਜੀ ਟੋਰ ਵਾਸਤੇ ਵੀ ਹੁੰਦੀ ਆ, ਆਪਾਂ ਇਹਦੇ ਤੇ ਅੱਗੇ ਕੋਈ ਮਾਲ ਵੀ ਵਧਾ ਕੇ ਲੋਡ ਕਰ ਸਕਦੇ ਹਾਂ। ਬਿੱਡ ਨੂੰ ਦੇਖ ਸਕਦੇ ਹੋ ਵੀਰ ਜੀ, 3 ਫੁੱਟਾ ਬਿੱਡ ਫੁੱਲ ਮਜ਼ਬੂਤ ਹੈ ਜੀ, ਮੋਟੇ ਪੈਪਾਂ ਵਾਲਾ। 4 ਪੈਪ ਹੈ ਜੀ ਬਿੱਡ ਨੂੰ, ਪੰਜ ਪੈਪ ਹੈ ਵੀਰ ਜੀ, 1 2 3 4 5 ਪੈਪ ਹੈ ਜੀ। ਇਹ ਬਿੱਡ ਦੇ ਉੱਪਰ ਵੀ ਆਪਾਂ ਨੇ ਗੋਲ ਪੈਪ ਹੀ ਪਾਇਆ ਜੀ ਬਾਈਆਂ ਦੀ ਡਿਮਾਂਡ ਤੇ। ਤੇ ਟਰਾਲੇ ਦੀ ਜਿਹੜੀ ਸਾਈਡ ਵਾਲੀ ਚਾਦਰ ਹੈ, ਉਹ 10 ਗੇਜ ਹੈ ਜੀ। ਫਰਸ਼ ਇਹਨੂੰ ਸਮੁੰਦਰੀ ਜਹਾਜ਼ ਦਾ 6 mm ਹੈ, ਚਾਦਰ 10 ਗੇਜ ਹੈ ਵੀਰ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਖੜਕਾ ਕੇ ਬਿਲਕੁਲ ਨਹੀਂ ਬੋਲੇਗੀ। ਤੇ ਵੈਲਡਿੰਗ ਦੀ ਫਿਨਿਸ਼ਿੰਗ ਚੈੱਕ ਕਰੋ ਜੀ, 2026 ਮਾਡਲ ਹੋ ਗਿਆ ਆਪਣਾ। ਤੇ ਵੈਲਡਿੰਗ ਦੀ ਫਿਨਿਸ਼ਿੰਗ ਚੈੱਕ ਕਰੋ ਵੀਰ ਜੀ, ਕੱਲੀ ਕੱਲੀ ਐਂਗਲ ਤੇ ਤੁਹਾਨੂੰ ਚਾਰੋਂ ਸਾਈਡਾਂ ਤੋਂ ਪਹਿਲਾਂ ਫਿਨਿਸ਼ਿੰਗ ਚੈੱਕ ਕਰਾਉਂਦੇ ਆ, ਜਿਹੜੀ ਅੱਜ ਕੱਲ੍ਹ ਵੀਰਾਂ ਦੀ ਸਭ ਤੋਂ ਵੱਧ ਡਿਮਾਂਡ ਹੈ। ਆ ਦੇਖ ਸਕਦੇ ਹੋ ਜੀ, ਪਿੱਛੇ ਡਾਲੇ ਦੀ ਲੁੱਕ ਚੈੱਕ ਕਰ ਸਕਦੇ ਹੋ। ਵੱਡਾ ਫਾਰਮ ਬਾਈਆਂ ਦਾ ਗੋਤ ਹੈ ਜੀ, MOHAN TROLLEY AMBALA. ਡਾਲੇ ਦੀ ਲੁੱਕ ਚੈੱਕ ਕਰ ਸਕਦੇ ਹੋ ਵੀਰ ਜੀ, ਡਾਲੇ ਤੇ ਵੀ ਉੱਪਰ ਗੋਲ ਪਾਈਪ ਲੱਗਿਆ ਹੋਇਆ ਹੈ ਜੀ। ਤੇ ਡਾਲੇ ਤੇ ਆਪਾਂ ਨੇ ਦੋਨੋਂ ਸਾਈਡਾਂ ਤੇ ਕਲੱਚ ਲੋਕ ਵੀ ਲਾਏ ਹੋਏ ਆ ਵੀਰ ਜੀ। ਆਹ ਦੇਖ ਸਕਦੇ ਹੋ, ਇੱਥੇ ਵੀ ਕਲੱਚ ਲੋਕ ਹੈ ਜੀ, ਉਧਰਲੀ ਸਾਈਡ ਵੀ ਕਲੱਚ ਲੋਕ ਹੈ ਤੇ ਇਹ ਸੰਗਲ ਹੈ ਜੀ। ਡਬਲ ਕੰਮ ਕਰਤਾ ਵੀਰ ਜੀ, ਇੱਕ ਚੀਜ਼ ਲੂਜ ਹੋ ਜੇ ਦੂਜੀ ਚੀਜ਼ ਤੇ ਖੜੇਗਾ ਡਾਲਾ। ਤੇ ਆਹ ਡਾਲਾ ਰੋਕਣ ਵਾਲੀ ਪੱਤੀਆਂ ਦੇਖ ਸਕਦੇ ਹੋ ਕਿੰਨੀ ਹੈਵੀ ਕਰਤੀਆਂ ਵੀਰ ਜੀ, ਦੋ ਪੱਤੀਆਂ ਨੇ ਜੀ, ਆਹ ਦੇਖ ਸਕਦੇ ਹੋ, ਦੋ ਦੋ ਪੱਤੀਆਂ ਨੇ ਡਾਲਾ ਰੋਕਣ ਵਾਲੀਆਂ। ਇਹ ਨੀਚੇ ਰੀਲਾਂ ਹੋ ਗਈਆਂ ਜੀ ਰੱਸਾ ਇਕੱਠਾ ਕਰਨ ਵਾਲੀਆਂ, ਜਿੱਦਾਂ ਆਪਾਂ ਗੰਨੇ 'ਚ ਪਰਾਲੀ 'ਚ ਟਰਾਲਾ ਚਲਾਉਂਦੇ ਆ, ਰੱਸਾ ਇਹਨਾਂ 'ਚ ਹੀ ਇਕੱਠਾ ਹੋ ਜਾਏਗਾ। ਤੇ ਨਵੇਂ ਟਾਇਰ ਪਾਏ ਆ ਬਈਆਂ ਨੇ ਟਰਾਲੇ 'ਚ। ਹਿੱਸਾ ਚੈੱਕ ਕਰ ਸਕਦੇ ਹੋ ਵੀਰ ਜੀ, 7 ਇੰਚੀ ਮੋਟਾ ਹਿੱਸਾ ਹੈ ਜੀ ਇਹਨੂੰ ਰੇਲ ਦਾ। ਟਾਇਰਾਂ ਪਿੱਛੇ ਮੈਟ ਲੱਗੇ ਹੈ ਤੇ ਚਾਸੀ 10 ਇੰਚੀ ਹੈ ਜੀ। ਵੀਲ ਕੱਪ ਸਟੀਲ ਦੇ ਹੈ, ਡਬਲ ਜੈਕ ਹੈ ਜੀ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਜੈਕ ਇਹਨੂੰ 25-25 ਟਨ ਵਾਲੇ ਦੋ ਜੈਕ ਲੱਗੇ ਆ ਵੀਰ ਜੀ। ਤੇ 4 2 ਦੇ ਬੱਤੇ ਆ ਜੀ, ISI ਮਾਰਕਾ। ਜਿਹੜਾ ਇਹ ਬੱਤਾ ਲੱਗਿਆ ਜੀ ਇਹਨੂੰ ਫੁੱਟ 'ਚ 3 ਕਿਲੋ ਵਜਨ ਹੈ ਵੀਰ ਜੀ ਬੱਤੇ ਨੂੰ। ਇਹ ਸਲੈਂਸਰ ਹੈ ਜੀ। ਤੇ ਲਾਈਟਾਂ ਹੋ ਗਈਆਂ ਸਾਈਡਾਂ ਤੇ, ਛੋਟੀ ਲਾਈਟਾਂ ਹੋ ਗਈਆਂ। ਆਹ ਟਾਇਰਾਂ ਦੇ ਉੱਪਰ ਕਵਰ ਵੀ ਲਾਏ ਹੋਏ ਜੀ, ਆਫ ਰੋਡ ਲਿਖਿਆ ਹੋਇਆ, ਡੀ ਪਲੇਟ ਵੀ ਇਹਨੂੰ ਕਹਿੰਦੇ ਆ।
ਇਹ ਆਪਣਾ ਲਾਈਟ ਹੋ ਗਈ ਜੀ, ਦੋਨੋਂ ਸਾਈਡਾਂ ਤੇ ਬੜੀਆਂ ਟਰੱਕ ਵਾਲੀਆਂ ਲਾਈਟਾਂ ਹੋ ਗਈਆਂ। ਤੇ ਬਿੱਡ ਤੇ ਲੇਜ਼ਰ ਕਟਿੰਗ ਮਾਲ ਵੀ ਲਾਇਆ ਹੋਇਆ ਵੀਰ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਸਾਈਜ਼ ਟਰਾਲਾ ਤਿਆਰ ਕਰਾਉਣਾ ਹੋਵੇ, 10 ਦਿਨ ਦੇ ਵਿੱਚ ਆਪਾਂ ਤਿਆਰ ਕਰਕੇ ਦੇ ਦਾਂਗੇ ਵੀਰ ਜੀ, ਜਿੱਦਾਂ ਦਾ ਮਰਜ਼ੀ ਡਿਜ਼ਾਈਨ ਕਰਾਉਣਾ ਹੋਵੇ। MOHAN TROLLEY AMBALA MEW 18 ਬਾਈ 8 ਫੁੱਟ ਸਾਈਜ਼ ਹੈ ਜੀ ਟਰਾਲੇ ਦਾ। ਇਹਨੂੰ ਆਪਾਂ ਨੇ 19 ਐਂਗਲਾਂ ਪਾਈਆਂ ਨੇ ਸਾਈਡ ਤੇ, ਤੇ 4-4 ਬੱਤੇ ਪਾਏ ਆ ਮਜ਼ਬੂਤੀ ਵਾਸਤੇ ਵੀਰ ਜੀ। ਇਹ 4 ਇੰਚੀ ਚੈਨਲ ਦੀਆਂ ਸਪੋਰਟਾਂ ਨੇ ਜੀ, ਦੇਖ ਸਕਦੇ ਹੋ। ਪਹਿਲੀ ਸਪੋਰਟ ਤਾਂ 4 ਇੰਚੀ ਬੱਤੇ ਦੀ ਆਪਾਂ ਨੇ ਅੱਗੇ ਲਾਤੀ, ਤੇ ਦੂਜੀ ਟਾਇਰਾਂ ਦੇ ਅੱਗੇ ਹੈ, ਤੀਜੀ ਟਾਇਰਾਂ ਦੇ ਪਿੱਛੇ ਹੈ, ਚੌਥੀ ਸਾਰਿਆਂ ਤੋਂ ਲਾਸਟ ਹੈ ਜੀ। ਇਹਦੀ ਜਿਹੜੀ ਆਪਣੀ ਗਰੰਟੀ ਹੈ ਵੀਰ ਜੀ, 5 ਸਾਲ ਦੀ ਫੁੱਲ ਗਰੰਟੀ ਹੁੰਦੀ ਹੈ ਜੀ। ਜਿੰਨਾ ਮਰਜ਼ੀ ਲੋਡ ਪਾ ਸਕਦੇ ਹੋ, ਕੋਈ ਵੀ ਕਮੀ ਪੇਸ਼ੀ ਆ ਜੇ, ਆਪਣੀ ਪੂਰੀ 5 ਸਾਲ ਦੀ ਗਰੰਟੀ ਹੈ ਵੀਰ ਜੀ। ਇਹਦਾ ਰੇਟ ਵੇਟ ਆਪਾਂ ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦੇ ਆ। 40 ਕੁਇੰਟਲ ਇਹਦਾ weight ਹੈ ਜੀ। 3,60,000 ਰੁਪਏ ਦੇ ਵਿੱਚ ਰੈਡੀ ਹੋਇਆ ਵੀਰ ਜੀ। ਟਾਇਰ ਬਾਈਆਂ ਦੇ ਆਪਣੇ ਨੇ, ਡਬਲ ਜੈਕ ਡਬਲ ਟਾਇਰ, ਹਿੱਸਾ ਰੇਲ ਵਾਲਾ ਹੈ ਜੀ, 7 ਇੰਚੀ ਮੋਟਾ। ਫਰਸ਼ ਇਹਨੂੰ ਸਮੁੰਦਰੀ ਜਹਾਜ਼ ਦਾ ਹੈ ਵੀਰ ਜੀ। ਇੱਕ ਵਾਰ ਆਪਾਂ ਤੁਹਾਨੂੰ ਅੰਦਰ ਤੋਂ ਫਰਸ਼ ਦੀ ਵੀ ਝਾਕੀ ਮਰਵਾ ਦਿੰਦੇ ਆ ਉੱਪਰ ਚੜ੍ਹ ਕੇ। ਡਾਲਾ ਇਹਦਾ ਬਹੁਤ ਭਾਰੀ ਹੈ ਵੀਰ ਜੀ, ਇਕੱਲੇ ਤੋਂ ਖੁੱਲਣਾ ਨਹੀਂ। ਉੱਪਰ ਤਰਪਾਲ ਪਾਈਪ ਵੀ ਹੈ ਵੀਰ ਜੀ, ਆ ਦੇਖ ਸਕਦੇ ਹੋ, ਜਾਪਾਨੀ ਜਾਲੀ ਲੱਗੀ ਹੋਈ ਹੈ ਜੀ ਸਟੀਲ ਦੀ, ਦੇਖ ਸਕਦੇ ਹੋ। 2.25 ਫੁੱਟ ਬਾਡੀ, 3 ਫੁੱਟ ਬਿੱਡ। ਤੇ ਟਰਾਲੇ ਆਪਣੇ ਕੋਲ ਚੈੱਕ ਕਰ ਸਕਦੇ ਹੋ ਵੀਰ ਜੀ, ਸਾਰੇ ਸਾਈਜ਼ ਖੜੇ ਹੈ ਜੀ, ਜਿਹੜਾ ਮਰਜ਼ੀ ਸਾਈਜ਼ ਤੁਸੀਂ ਟਰਾਲਾ ਲੈ ਸਕਦੇ ਹੋ। ਇੱਕ ਟਰਾਲਾ ਉਹ ਜਾਣ ਲੱਗ ਰਿਹਾ ਜੀ, ਦੇਖ ਸਕਦੇ ਹੋ ਅਟਾਰੀ ਫਾਰਮ। ਫੁੱਲ ਹੈਵੀ ਟ੍ਰੇਲਰ ਤਿਆਰ ਹੋਇਆ ਵੀਰ ਜੀ। ਕਿਸੇ ਵੀਰ ਨੂੰ ਵੀ ਤਿਆਰ ਕਰਾਉਣਾ ਹੋਵੇ, ਅੰਬਾਲੇ ਸ਼ਹਿਰ ਵਰਕਸ਼ਾਪ ਹੈ ਜੀ ਆਪਣੀ, MOHAN EnTerPrises TraLi Agriculture AmBaLa। MEW ਆਪਣਾ ਮਾਰਕਾ ਹੋ ਗਿਆ ਵੀਰ ਜੀ, ਦੇਖ ਸਕਦੇ ਹੋ। M ਤੋਂ ਮੋਹਨ ਹੈ ਜੀ, E ਤੋਂ ਇੰਟਰਪ੍ਰਾਈਜ਼ ਹੈ, W ਤੋਂ ਵਰਕਸ਼ਾਪ ਹੈ। ਵੀਡੀਓ ਵੀਰ ਜੀ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ, ਤੇ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਦੱਬ ਕੇ।
ਆਪਾਂ ਤੁਹਾਨੂੰ ਬੜੇ ਬੜੇ ਟਰਾਲਿਆਂ ਦੀ ਵੀਡੀਓ ਦਿਖਾਉਂਦੇ ਹੀ ਰਹਿੰਦੇ ਆ ਵੀਰ ਜੀ। ਕਈ ਵੀਰ ਕਹਿੰਦੇ ਨੇ ਕਿ ਵੀਡੀਓ ਹਰ ਜਲਦੀ ਪਾਇਆ ਕਰੋ। ਵੀਰ ਜੀ, ਆਹ ਦੇਖ ਸਕਦੇ ਹੋ, ਸਾਰੇ ਟਰਾਲੇ ਆਰਡਰ ਦੇ ਵੀ ਖੜੇ ਆ ਜੀ, ਇਹਨਾਂ ਚੋਂ ਬਿਨਾਂ ਆਰਡਰ ਤੋਂ ਵੀ ਖੜੇ ਆ। ਟਾਈਮ ਹੀ ਨਹੀਂ ਲੱਗਦਾ ਵੀਡੀਓ ਬਣਾਉਣ ਦਾ। ਇਹ ਟਰਾਲਾ ਵੀ ਅੱਜ ਜਾਣ ਲੱਗਿਆ ਵੀਰ ਜੀ, ਆਪਾਂ ਇਸ ਕਰਕੇ ਵੀਡੀਓ ਬਣਾਈ ਹੈ ਇਹਦੀ। ਫੇਸਬੁੱਕ, ਇੰਸਟਾਗ੍ਰਾਮ, YouTube ਸਭ ਜਗ੍ਹਾ ਸੇਮ ਪੇਜ ਬਣਿਆ ਹੋਇਆ ਵੀਰ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਵੀਰ ਜੀ।